ਵਿਦੇਸ਼ਾਂ ਦੇ ਵਿੱਚ ਮਿਹਨਤਾਂ ਕਰਦੇ ਮਾਪਿਆਂ ਦੇ ਲਾਡਲੇ ਧੀਆਂ ਪੁੱਤ ਬੇਦਰਦੀ ਦੇ ਨਾਲ ਉੱਥੇ ਖਤਮ ਹੋ ਰਹੇ ਨੇ। ਕਈ ਤਾਂ ਅਜਿਹੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ ਜਿਨ੍ਹਾਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਮਾਂ-ਬਾਪ ਆਪਣੇ ਬੱਚਿਆਂ ਦੀਆਂ ਮ੍ਰਿਤਕ ਦੇਹਾਂ ਤੱਕ ਦੇਖਣ ਨੂੰ ਤਰਸ ਜਾਂਦੇ ਨੇ। ਹਾਦਸਿਆਂ ਦੇ ਵਿੱਚ ਕਈ-ਕਈ ਘੰਟੇ ਟਰੱਕਾਂ ਦੇ ਵਿੱਚ ਦੱਬੇ ਹੋਏ ਮਾਵਾਂ ਦੇ ਪੁੱਤਾਂ ਨੂੰ ਜਦੋਂ ਬਾਹਰ ਕੱਢਿਆ ਜਾਂਦਾ ਹੈ ਤਾਂ ਹਾਲਾਤ ਇਹੋ ਜਿਹੇ ਹੁੰਦੇ ਨੇ ਕਿ ਮਾਂ ਖੁਦ ਵੀ ਆਪਣੇ ਬੱਚੇ ਨੂੰ ਪਛਾਣ ਨਹੀਂ ਪਾਉਂਦੀ। ਪਤਾ ਲੱਗਿਆ ਕਿ ਕਸਬਾ ਢਿਲਵਾਂ ਨੇੜੇ ਪੈਂਦੇ ਪਿੰਡ ਫੱਤੂ ਚੱਕ ਦੇ ਚੌਵੀ ਸਾਲਾ ਨੌਜਵਾਨ ਦੀ ਕੈਨੇਡਾ ਦੇ ਵਿੱਚ ਟਰਾਲੇ ਹੇਠਾਂ ਆਉਣ ਦੇ ਕਾਰਨ ਜਾਨ ਗਈ ਹੈ। ਪਿੰਡ ਦੇ ਸਾਬਕਾ ਸਰਪੰਚ ਸੁਖਵਿੰਦਰ ਸਿੰਘ ਦਾ ਉਹ ਇਕਲੌਤਾ ਪੁੱਤਰ ਸੀ। ਸਤਵਿੰਦਰ ਸਿੰਘ ਇਸ ਮੁੰਡੇ ਦਾ ਨਾਮ ਸੀ, ਜੋ ਕਿ ਕਰੀਬ ਦੋ ਸਾਲ ਪਹਿਲਾਂ ਹੀ ਕੈਨੇਡਾ ਗਿਆ ਸੀ। ਸ਼ੁੱਕਰਵਾਰ ਨੂੰ ਭਾਰਤੀ ਸਮੇਂ ਦੇ ਅਨੁਸਾਰ ਸਵੇਰੇ ਕਰੀਬ ਛੇ ਵਜੇ ਟਰਾਲੇ ਦੇ ਹੇਠਾਂ ਆਉਣ ਦੇ ਕਾਰਨ ਜਵਾਨ ਮੁੰਡੇ ਦੀ ਜਾਨ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਇਸੇ ਤਰ੍ਹਾਂ ਹੀ ਦੂਸਰੇ ਪਾਸੇ ਭਦੌੜ ਦਾ ਨੌਜਵਾਨ ਸੁਖਚੈਨ ਸਿੰਘ ਕੈਨੇਡਾ ਦੇ ਵਿੱਚ ਸੜਕ ਹਾਦਸੇ ਦਾ ਸ਼ਿਕਾਰ ਹੋਇਆ। ਮਾਪਿਓ ਦੇ ਵੱਲੋਂ ਇਸ ਪੁੱਤ ਨੂੰ ਸਰਪ੍ਰਾਈਜ਼ ਦੇਣ ਦੇ ਲਈ ਜਾਣਾ ਸੀ, ਵੀਜ਼ਾ ਆ ਚੁੱਕਿਆ ਸੀ ਅਤੇ ਹੁਣ ਜਦੋਂ ਉਹਨਾਂ ਨੇ ਜਾਣ ਦੀ ਤਿਆਰੀ ਕਰ ਲਈ ਸੀ ਤਾਂ ਪਹਿਲਾਂ ਹੀ ਪਤਾ ਲੱਗਿਆ ਕਿ ਬਰਨਾਲਾ ਦੇ ਕਸਬਾ ਭਦੌੜ ਦਾ ਰਹਿਣ ਵਾਲਾ ਉਹਨਾਂ ਦਾ ਤੇਈ ਸਾਲਾ ਨੌਜਵਾਨ ਸੁਖਚੈਨ ਸਿੰਘ ਸੜਕ ਹਾਦਸੇ ਦਾ ਸ਼ਿਕਾਰ ਹੋ ਚੁੱਕਿਆ ਹੈ ਅਤੇ ਉਸਨੇ ਦਮ ਤੋੜ ਦਿੱਤਾ। ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨੇ ਹੀ ਦੱਸਿਆ ਕਿ ਸੁਖਚੈਨ ਪਿਛਲੇ ਤਿੰਨ ਸਾਲਾਂ ਤੋਂ ਸਟੱਡੀ ਵੀਜ਼ਾ ਤੇ ਕੈਨੇਡਾ ਦੇ ਵਿੱਚ ਸੀ। ਹੁਣ ਉਸ ਦੀ ਵਰਕ ਪਰਮਿਟ ਦੀ ਟ੍ਰੇਨਿੰਗ ਲੱਗੀ ਹੋਈ ਸੀ। ਦਸ ਕੁ ਦਿਨ ਪਹਿਲਾਂ ਹੀ ਉਸ ਨੂੰ ਵਰਕ ਪਰਮਿਟ ਮਿਲਿਆ ਸੀ, ਜਿਸ ਦੇ ਚਲਦਿਆਂ ਉਹ ਕਲੋਨਾ ਤੋਂ ਸਰੀ ਆਪਣੀ ਕਾਰ ਤੇ ਸਵਾਰ ਹੋ ਕੇ ਜਾ ਰਿਹਾ ਸੀ। ਇੰਨੇ ਨੂੰ ਹੀ ਇੱਕ ਟਰੱਕ ਚਾਲਕ ਨੇ ਆ ਕੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਮੁੰਡੇ ਦੀ ਜਾਨ ਗਈ ਹੈ। ਪਰਿਵਾਰਕ ਮੈਂਬਰਾਂ ਨੇ ਇਹ ਵੀ ਦੱਸਿਆ ਕਿ ਦੋ ਅਪ੍ਰੈਲ ਨੂੰ ਸੁਖਚੈਨ ਸਿੰਘ ਦਾ ਜਨਮ ਦਿਨ ਸੀ। ਇਸ ਦੇ ਚਲਦਿਆਂ ਹੀ ਉਹਨਾਂ ਦੇ ਵੱਲੋਂ ਟਿਕਟ ਕਰਵਾਈ ਜਾ ਰਹੀ ਸੀ ਤਾਂ ਕਿ ਉਹ ਪੁੱਤ ਨੂੰ ਕੈਨੇਡਾ ਵਿਖੇ ਜਾ ਕੇ ਜਨਮ ਦਿਨ ਮਨਾ ਸਕਣ ਅਤੇ ਇਸ ਦੇ ਨਾਲ ਉਸ ਨੂੰ ਸਰਪ੍ਰਾਈਜ਼ ਵੀ ਦੇ ਸਕਣ, ਪਰ ਪਹਿਲਾਂ ਹੀ ਉਹਨਾਂ ਦੇ ਘਰ ਦਾ ਇਹ ਚਿਰਾਗ ਬੁਝ ਗਿਆ। ਸਰਕਾਰ ਤੋਂ ਉਹਨਾਂ ਮੰਗ ਕੀਤੀ ਹੈ ਕਿ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ, ਨਾਲ ਹੀ ਉਸ ਦੀ ਮ੍ਰਿਤਕ ਦੇਹ ਨੂੰ ਪਿੰਡ ਪਹੁੰਚਾਇਆ ਜਾਵੇ। ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਸੁਖਚੈਨ ਸਿੰਘ ਘਰ ਦੇ ਵਿੱਚ ਸਭ ਤੋਂ ਛੋਟਾ ਸੀ। ਉਸ ਦੀਆਂ ਦੋ ਵੱਡੀਆਂ ਭੈਣਾਂ ਅਤੇ ਇੱਕ ਵੱਡਾ ਭਰਾ ਵੀ ਹੈ, ਜੋ ਕਿ ਇਸ ਸਮੇਂ ਬੇਹੱਦ ਹੀ ਦੁੱਖ ਦੇ ਵਿੱਚ ਨੇ।
ਤੇਰਾਂ ਤਰੀਕ ਦੀ ਸ਼ਾਮ ਨੂੰ ਸੱਤ ਕੁ ਵਜੇ ਦੀ ਘਟਨਾ ਜੀ, ਸਾਨੂੰ ਗਿਆਰਾਂ ਵਜੇ ਦੇ ਕਰੀਬ ਪਤਾ ਲੱਗਿਆ। ਜੋ ਵੀ ਉਹਨਾਂ ਦੀ ਮਦਦ ਕਰ ਸਕਦੇ ਜ਼ਰੂਰ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ, ਇੱਧਰ ਵੀ ਆਪਣੇ ਪੰਜਾਬ ਸਰਕਾਰ ਨੂੰ ਵੀ ਅਤੇ ਉੱਧਰਲੇ ਵੀ ਜੋ ਕਾਨੂੰਨ ਹੈ, ਜੋ ਮਦਦ ਹੋ ਸਕਦੀ ਹੈ ਕਰਨੀ ਚਾਹੀਦੀ ਹੈ, ਕਿਉਂਕਿ ਨੌਜਵਾਨ ਮੁੰਡਾ ਸੀ, ਇਹ ਤੋਂ ਵੱਡਾ ਘਾਟਾ ਕੋਈ ਨਹੀਂ।
ਰੋਜੀ ਰੋਟੀ ਲਈ ਬਾਹਰ ਗਿਆ ਸੀਗਾ ਵਿਦੇਸ਼, ਅਤੇ ਉੱਧਰ ਕਿਸੇ ਦੁਰਘਟਨਾ ਜੋ ਕਿ ਸੜਕ ਹਾਦਸੇ ਦੇ ਵਿੱਚ ਉਸਦੀ ਡੈਥ ਹੋ ਗਈ ਅਤੇ ਉਹ ਤੋਂ ਬਾਅਦ ਸਾਡੇ ਪਰਿਵਾਰ ਦਾ ਬਹੁਤ ਹੀ ਮਾੜਾ।
ਹਾਲ ਹੋਇਆ ਪਿਆ ਗਾ ਵੀ ਪਰਿਵਾਰ ਦਾ ਇੰਨਾ ਬੁਰਾ ਹਾਲ ਕਿ ਮਾਂ ਪਿਓ ਇਕੱਲਾ ਰਹਿ ਗਿਆ। ਰੋਜੀ ਰੋਟੀ ਲਈ ਗਿਆ ਸੀ ਪਰਿਵਾਰ ਦੀ ਖਾਤਰ ਵੀ ਕੁਛ ਕਮਾ ਕੇ ਫਿਰ ਵਿਆਹ ਕਰਵਾਊਂਗਾ, ਵਿਆਹ ਦੀ ਖਾਤਰ ਹੀ ਗਿਆ ਸੀਗਾ ਵੀ ਘਰ ਦਾ ਵੀ ਕਬੀਲਦਾਰੀ ਚੱਕੀ ਸੀ ਉਸ ਮੁੰਡੇ ਨੇ। ਵੀ ਅਸੀਂ ਤਾਂ ਇਹੀ ਸਰਕਾਰ ਅੱਗੇ ਮੰਗ ਕਰਦੇ ਹਾਂ ਵੀ ਵੀ ਉਹਦੇ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਉਹਦੀ ਬੋਡੀ ਨੂੰ ਇੱਧਰ ਲਿਆਂਦਾ ਜਾਵੇ, ਤਾਂ ਜੋ ਜੋ ਵੀ ਰੀਤੀ ਰਿਵਾਜ਼ ਹੁੰਦੇ ਆ ਪਰਿਵਾਰ ਦੇ, ਉਸ ਹਿਸਾਬ ਨਾਲ ਸੰਸਕਾਰ ਕਰ ਸਕਣ ਉਹਦਾ।
ਪਰਿਵਾਰ ਵਿੱਚ ਕੌਣ ਰਹਿ ਗਿਆ ਜੀ ਬਾਕੀ?
ਪਰਿਵਾਰ ਦੇ ਵਿੱਚ ਜੀ ਮਾਤਾ ਪਿਤਾ, ਇੱਕ ਭਰਾ ਜੀ, ਭਰਜਾਈ, ਬੱਚੇ, ਬਸ ਇਹੀ ਰਹੇ।
ਅੱਜ ਮੈਨੂੰ ਪਤਾ ਲੱਗਿਆ ਸੁਖਚੈਨ ਸਿੰਘ ਜਿਹੜੇ ਬਿੱਕਰ ਸਿੰਘ ਦੇ ਬੇਟੇ ਸੀ ਕਿ ਉਹਨਾਂ ਦਾ ਬਰੈਂਪਟਨ ਦੇ ਵਿੱਚ ਇੱਕ ਬੜੀ ਮਾੜੀ ਘਟਨਾ ਨਾਲ, ਇੰਸੀਡੈਂਟ ਨਾਲ ਅ, ਮੌਤ ਹੋ ਗਈ ਹੈ। ਤੇ ਰੋਜੀ ਰੋਟੀ ਲਈ, ਕਿਉਂਕਿ ਸਰਕਾਰਾਂ ਜਿਹੜੀਆਂ ਸਾਡੀਆਂ ਭਾਰਤ ਦੀਆਂ ਉਹ ਬੜੀਆਂ ਨਲਾਇਕ ਨੇ ਕਿ ਬੇਰੁਜ਼ਗਾਰ ਹੋ ਕਰਕੇ ਜਿਹੜੇ ਸਾਡੇ ਨੌਜਵਾਨ ਨੇ ਉਹਦੇ ਮਾਪੇ ਜ਼ਮੀਨਾਂ ਵੇਚ ਕੇ ਬਾਹਰ ਭੇਜਦੇ ਆ ਤੇ ਉਹ ਜਦੋਂ ਕਮਾਈ ਕਰਨ ਲਈ ਜਾਂਦੇ ਆ ਤੇ ਉੱਥੇ ਜਦੋਂ ਇਦਾਂ ਦੀ ਘਟਨਾ ਵਾਪਰ ਜਾਂਦੀ ਆ, ਮਾਂ-ਬਾਪ ਤਾਂ ਜਿਉਂਦਾ ਹੀ ਮਰ ਜਾਂਦਾ ਤੇ ਜਿਹੜਾ ਆਰਥਿਕ ਨੁਕਸਾਨ ਵੱਡਾ ਤੀਹ ਤੋਂ ਪੈਂਤੀ ਲੱਖ ਰੁਪਈਆ ਉਹਨਾਂ ਨੇ ਲਾਇਆ ਸੀ ਉਹ ਵੀ ਹੋ ਗਿਆ ਤੇ ਘਰੋਂ ਪੁੱਤਰ ਵੀ ਚਲਿਆ ਗਿਆ। ਤੇ ਸਾਨੂੰ ਸੁਣ ਕੇ ਬੜਾ ਦੁੱਖ ਲੱਗਿਆ ਜੀ, ਅੱਜ ਹੀ ਮਤਲਬ ਪਤਾ ਲੱਗਿਆ ਸਾਨੂੰ। ਤੇ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਦੁੱਖ ਸਾਂਝਾ ਕਰਦਾ ਜੀ ਤੇ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਹ ਪਰਿਵਾਰ ਦੀ ਸਾਰ ਲਈ ਜਾਵੇ, ਇਹਨਾਂ ਨੂੰ ਆਰਥਿਕ ਸਹਾਇਤਾ ਦੇਣੀ ਚਾਹੀਦੀ ਆ, ਕਿਉਂਕਿ ਉਹਨਾਂ ਕੋਲੇ ਰਿਹਾ ਕੁਛ ਨਹੀਂ। ਉਹਨਾਂ ਦਾ ਇੱਕ ਪੁੱਤਰ ਸੀ, ਉਹੀ ਨੌਜਵਾਨ ਦੀ ਮੌਤ ਹੋ ਗਈ ਆ ਤੇ ਮਾਪੇ ਉਹਨਾਂ ਦੇ ਬਿਲਕੁਲ ਟੁੱਟ ਚੁੱਕੇ ਆ। ਸਾਡੇ ਭਦੌੜ ਦੇ ਵਿੱਚ ਬਹੁਤ ਹੀ ਸੋਗਮਈ ਜਿਹੜੀ ਲਹਿਰ ਆ ਇਹ ਦੌੜ ਗਈ ਆ ਜੀ, ਬਹੁਤ ਦੁੱਖ ਹੋਇਆ ਜੀ ਸਾਨੂੰ।